ਦੋਸਤੋ, ਇਹ ਵੀਡੀਓ ਸੁਣੋ, ਦਿਲ ਖੁਸ਼ ਹੋ ਜਾਏਗਾ ਵੀਡੀਓ ਸੁਣ ਕੇ।
ਪਹਿਰੇ ਲਾਏ ਵਿੱਚ ਚੌਂਕ ਚਾਂਦਨੀ, ਲੱਖ ਪਹਿਰੇ ਲਾਏ, ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲਿਆਏ, ਮਜ਼੍ਹਬੀ ਸਿੰਘ ਦਿੱਲੀਓਂ ਚੱਕ ਸੀਸ ਲਿਆਏ। ਲੈ ਓਟ ਪ੍ਰਭੂ ਦੀ, ਲਾ ਦਿਓ ਜੈਕਾਰਾ, ਲੈ ਓਟ ਪ੍ਰਭੂ ਦੀ, ਲਾ ਦਿਓ ਜੈਕਾਰਾ। ਸਾਨੂੰ ਜਾਨ ਤੋਂ ਵੱਧ ਕੇ ਹੈ ਧਰਮ ਪਿਆਰਾ, ਸਾਨੂੰ ਜਾਨ ਤੋਂ ਵੱਧ ਕੇ ਹੈ ਧਰਮ ਪਿਆਰਾ। ਅਸੀਂ ਅਣਖੀ ਪੁੱਤ ਹਾਂ ਮਾਵਾਂ ਦੇ ਜਾਏ।
ਜਿਉਂਦੇ ਰਹੋ ਭੈਣੋ।
ਪੁੱਤ ਹਾਂ ਮਾਵਾਂ ਦੇ
ਬਹੁਤ ਸੋਹਣੀ ਆਵਾਜ਼ ਹੈ।
ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲਿਆਏ, ਮਜ਼੍ਹਬੀ ਸਿੰਘ ਦਿੱਲੀਓਂ ਚੱਕ ਸੀਸ ਲਿਆਏ, ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲਿਆਏ।
ਵਾਹਿਗੁਰੂ।